ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਸ ਫੈਸਟੀਵਲ ਜੋ ਹੈ ਉਹ 4 ਅਕਤੂਬਰ ਤੋਂ ਲੈ ਕੇ ਤੇ 12 ਅਕਤੂਬਰ ਤੱਕ ਹੋਊਗਾ ਤੇ ਇਹਦੇ ਵਿੱਚ ਗੁਰਦਾਸ ਮਾਨ ਜੀ ਸਾਹਿਬ ਉਹ ਓਪਨਿੰਗ ਕਰਨਗੇ ਤੇ ਵੱਖ-ਵੱਖ ਪੰਜਾਬ ਦੇ ਫੇਮਸ ਆਰਟਿਸਟ ਔਰ ਪੂਰੀ ਇੰਡੀਆ ਤੋਂ ਫੇਮਸ ਆਰਟਿਸਟ ਇੱਥੇ ਆ ਰਹੇ ਨੇ ਔਰ ਆਪਣਾ ਆ ਕੇ ਉਹ ਇੱਥੇ ਕਲਾ ਦਾ ਪ੍ਰਦਰਸ਼ਨ ਕਰਨਗੇ। ਇੱਥੇ ਇੱਕ ਗੱਲ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਵੀ ਜੋ ਵੀ ਇਸ ਤੋਂ ਪ੍ਰੋਸੀਡ ਜਾਂ ਟਿਕਟਾਂ ਦੇ ਰਾਹੀਂ ਜਾਂ ਜੋ ਵੀ ਇਸ ਤੋਂ ਕਲੈਕਸ਼ਨ ਹੋਊਗੀ, ਉਹ ਸਾਰੀ ਦੀ ਸਾਰੀ ਹੜ੍ਹਾਂ ਦੇ ਜਿਹੜੇ ਪੀੜਿਤ ਨੇ, ਫਲੱਡ ਵਿਕਟਿਮਸ ਨੇ, ਉਹਨਾਂ ਦੇ ਵਾਸਤੇ ਅਸੀਂ ਉਹਨੂੰ ਯੂਜ਼ ਕਰਾਂਗੇ ਤੇ ਉਹਦੇ ਕਰਕੇ ਤਾਂ ਕਿ ਉਹਨਾਂ ਦਾ ਜਿਹੜਾ ਅੱਜ ਪੰਜਾਬ ਸਰਕਾਰ ਵੱਲੋਂ ਮਿਸ਼ਨ ਵੀ ਲਾਂਚ ਕੀਤਾ ਗਿਆ, ਮਿਸ਼ਨ ਚੜ੍ਹਦੀ ਕਲਾ, ਤੇ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਅੱਛਾ ਸਰ, ਕੁਝ ਕੁ ਏਰੀਆ ਜਿਹੜਾ ਲੁਧਿਆਣੇ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਹੜ੍ਹਾਂ ਕਰਕੇ, ਸੋ ਹੁਣ ਉੱਥੇ ਕੀ ਸਿਚੁਏਸ਼ਨ ਹੈਗੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਕੰਪਨਸੇਸ਼ਨ ਦੇਣ ਲਈ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀਆਂ ਜੀ?
ਸੋ ਜਿਹੜਾ ਸਾਡਾ ਧੂਸੀ ਬੰਨ੍ਹ ਦੇ ਨਾਲ ਨਾਲ ਲੱਗਦਾ ਕੁਛ ਏਰੀਆ ਸੀਗਾ, ਉੱਥੇ ਜਿਹੜਾ ਬੰਨ੍ਹ ਦੇ ਅੰਦਰ ਵਾਲਾ ਏਰੀਆ ਉਹ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਜਿਹੜਾ ਬੰਨ੍ਹ ਦੇ ਅੰਦਰ ਵਾਲਾ ਏਰੀਆ ਕਾਫੀ ਪ੍ਰਭਾਵਿਤ ਹੋ ਗਿਆ ਸੀ, ਜਿਸ ਕਰਕੇ ਉਹ ਉੱਥੇ ਫਸਲਾਂ ਦਾ ਨੁਕਸਾਨ ਹੋਇਆ। ਬਟ ਜਿਹੜਾ ਬੰਨ੍ਹ ਤੋਂ ਬਾਹਰ ਵਾਲਾ ਏਰੀਆ ਸੀਗਾ, ਉੱਥੇ ਪਾਣੀ ਦੀ ਡਾਫ ਲੱਗ ਰਹੀ ਹੈ, ਬਟ ਜਾਨ ਔਰ ਮਾਲ ਦਾ ਖਤਰਾ ਹਜੇ ਕੋਈ ਵੀ ਨਹੀਂ ਹੈਗਾ ਤੇ ਕਿਸੇ ਦੀ ਵੀ ਜਾਨ ਦਾ ਖਤਰਾ ਹਜੇ ਕੋਈ ਨਹੀਂ ਹੈਗਾ। ਮਸ਼ੀਨਾਂ ਵੀ ਉੱਥੇ ਲਾਈਆਂ ਹੋਈਆਂ ਤੇ ਉੱਥੇ ਕੰਮ ਵੀ ਮੌਕੇ 'ਤੇ ਚੱਲ ਰਿਹਾ ਤਾਂ ਜੋ ਜਲਦ ਤੋਂ ਜਲਦ ਸਿਚੁਏਸ਼ਨ 'ਤੇ ਕਾਬੂ ਪਾਇਆ ਜਾ ਸਕੇ।
ਜੀ ਸਰ, ਕੋਈ ਰੈਜ਼ੀਡੈਂਸ਼ੀਅਲ ਦਾ ਤਾਂ ਨਹੀਂ ਉੱਥੇ ਕੋਈ ਨੁਕਸਾਨ ਹੋਇਆ ਸੀ ਜਾਂ ਸਿਰਫ ਜ਼ਮੀਨਾਂ ਦੀ ਹੋਈ ਸੀ ਤੇ ਲੋਕਾਂ ਨੂੰ ਕੀ ਆਸ਼ਵਾਸਨ ਹੈ ਕਿ ਜਲਦੀ?
ਰੈਜ਼ੀਡੈਂਸ਼ੀਅਲ ਦਾ ਉੱਥੇ ਇੱਕ ਗੁੱਜਰਾਂ ਦਾ ਘਰ ਸੀਗਾ, ਜਿਹੜਾ ਕੱਚਾ ਘਰ ਸੀਗਾ, ਉੱਥੇ ਉਹਦਾ ਨੁਕਸਾਨ ਜ਼ਰੂਰ ਹੋਇਆ ਤੇ ਇੱਕ ਕੋਈ ਕਿਸੇ ਨੇ ਕੋਈ ਕਮਰਾ ਬਣਾਇਆ ਸੀ ਆਰਜੀ, ਉੱਥੇ ਵੇ ਬ੍ਰਿਜ ਬਣਾਇਆ ਹੋਇਆ ਸੀਗਾ, ਉਹਦਾ ਵੀ ਨੁਕਸਾਨ ਹੋਇਆ। ਬਟ ਆਮ ਤੌਰ 'ਤੇ ਹੜ੍ਹ ਨੂੰ ਫਲੱਡ ਦੇ ਕਾਰਨ ਕਿਸੇ ਦਾ ਵੀ ਘਰ ਦਾ ਨੁਕਸਾਨ ਨਹੀਂ ਹੋਇਆ। ਹਾਂ, ਜਿਹੜਾ ਮੀਂਹ ਪਿਆ, 2-3 ਦਿਨ ਲਗਾਤਾਰ ਮੀਂਹ ਪਿਆ, ਉਹਦੇ ਕਰਕੇ ਕਾਫੀ ਜਿਹੜੇ ਕੱਚੇ ਮਕਾਨ ਸੀਗੇ ਜਾਂ ਜਿਨ੍ਹਾਂ ਦਾ ਮਕਾਨਾਂ ਦਾ ਕੁਝ ਨੁਕਸਾਨ ਹੋਇਆ, ਉਹਦਾ ਸਰਵੇ ਪੂਰਾ ਚੱਲ ਰਿਹਾ ਤੇ ਉਹਨਾਂ ਨੂੰ ਪੂਰੀ ਜਿਹੜੀ SDRF ਦੀ ਕੰਪਨਸੇਸ਼ਨ ਹੈ ਉਹ ਦਿੱਤੀ ਜਾਊਗੀ।